ਮੇਰਾ ਨਾਮ ਅਮਰਿੰਦਰ ਸਿੰਘ ਆ, ਮੈਂ ਭੋਗਪੁਰ ਦਾ ਰਹਿਣ ਵਾਲਾ ਅਤੇ ਪੰਜ ਜੂਸ ਬੋਡੀ ਸਰਵਿਸ ਪੈਕ ਪੀਣ ਤੋਂ ਪਹਿਲਾਂ ਮੈਨੂੰ ਅਲਸਰੇਟਿਵ ਕੋਲਾਈਟਿਸ ਦੀ ਪ੍ਰੋਬਲਮ ਸੀ ਅਤੇ ਉਹ ਆਟੋਇਮਿਊਨ ਡਿਜ਼ੀਜ਼ 'ਚ ਜਿੱਦਾਂ ਸਾਰੇ ਪਾਸਿਓਂ ਟੈਸਟ ਕਰਵਾ ਕੇ ਮੈਡੀਸਨ, ਮੈਂ ਲੱਖਾਂ ਦੀ ਮੈਡੀਸਨ ਖਾ ਚੁੱਕਾ ਅਤੇ ਹਜੇ ਤੱਕ ਕੋਈ ਫਰਕ ਨਹੀਂ ਪੈ ਰਿਹਾ ਸੀ ਉਹਨਾਂ ਨਾਲ।
ਅੱਛਾ, ਜਦੋਂ ਤੁਸੀਂ ਹੁਣ ਬੋਡੀ ਸਰਵਿਸ ਤੁਸੀਂ ਕਿੰਨੇ ਚਿਰ ਤੋਂ ਵਰਤ ਰਹੇ ਇਹ?
ਮੈਂ ਫਸਟ ਪਹਿਲਾਂ ਪੀਤਾ ਬੋਡੀ ਸਰਵਿਸ ਪੈਕ ਅਤੇ ਹੁਣ ਸੈਕਿੰਡ ਸ਼ੁਰੂ ਕੀਤਾ।
ਹੁਣ ਤੁਸੀਂ ਕੀ ਮਹਿਸੂਸ ਕਰਦੇ, ਕਿੰਨਾ ਕੁ ਤੁਹਾਨੂੰ ਹੁਣ ਫਰਕ ਆ?
ਮੈਨੂੰ ਨਾਈਨਟੀ ਪਰਸੈਂਟ ਫਰਕ ਲੱਗਦਾ ਆਪਣੇ ਆਪ ਨੂੰ।
ਨੱਬੇ ਪਰਸੈਂਟ ਤੁਹਾਨੂੰ ਫਰਕ ਆ। ਹੁਣ ਕੋਈ ਦਵਾਈ ਵਗੈਰਾ ਜਿਹੜੀ ਹੈ ਐਲੋਪੈਥਿਕ ਤਾਂ ਨਹੀਂ ਖਾਂਦੇ?
ਹਾਂਜੀ। ਨਹੀਂ ਨਹੀਂ, ਕੋਈ ਮੈਡੀਸਨ ਨਹੀਂ ਖਾਂਦਾ।
ਅੱਛਾ।
ਪਹਿਲਾਂ ਮੇਰਾ ਸਿਹਤ ਵੀ ਨਹੀਂ ਬਹੁਤ ਮ ਘੱਟ ਸੀਗੀ, ਬਣਦੀ ਨਹੀਂ ਸੀ ਮਾਂ, ਜਦੋਂ ਦੀ ਮੈਨੂੰ ਪ੍ਰੋਬਲਮ ਹੋਈ ਸੀ ਬਹੁਤ ਬਿਮਾਰ ਹੋ ਗਿਆ ਸੀ।
ਅੱਛਾ ਜੀ। ਹੁਣ ਮਤਲਬ ਤੁਸੀਂ ਪੈਸਾ ਕਿੰਨਾ ਖਰਚਤਾ ਸੀ ਪਹਿਲਾਂ?
ਪਹਿਲਾਂ ਤਾਂ ਮੈਂ ਲੱਖਾਂ ਦੇ ਹਿਸਾਬ ਨਾਲ ਪੈਸੇ ਖਰਚ ਲਏ, ਮੈਡੀਕਲ ਮੈਡੀਸਨ ਜਿੱਥੇ ਕੋਈ ਦੱਸਦਾ ਸੀ ਉੱਥੋਂ ਲੈ ਆਉਣੀ, ਕਦੀ ਕਿਤੇਓਂ, ਬਹੁਤ ਦੂਰੋਂ ਦੂਰੋਂ ਜਾ, ਚੰਡੀਗੜ੍ਹ, ਉਹ ਸਾਰੇ ਪਾਸੇ ਖਾਧੀ ਦਵਾਈ।
ਤੇ ਹੁਣ ਵੀਰ ਜੀ, ਤੁਹਾਨੂੰ ਜਿੱਦਾਂ ਸੋਸ਼ਲ ਮੀਡੀਆ 'ਤੇ ਲੱਖਾਂ ਲੋਕ ਲਾਈਵ ਸੁਣਨਗੇ ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਪੰਜ ਜੂਸ ਬੋਡੀ ਸਰਵਿਸ ਕੀ ਆ?
ਜਿਹੜੇ ਲੋਕ ਵੀ ਸੁਣ ਰਹੇ ਆ ਮੈਨੂੰ, ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਜਿਸ ਤਰ੍ਹਾਂ ਮੈਨੂੰ ਪ੍ਰੋਬਲਮ ਆਉਣ ਤੋਂ ਬਾਅਦ ਟਾਈਮ ਬਹੁਤ ਟਾਈਮ ਬਾਅਦ ਪਤਾ ਲੱਗਾ ਇਹਦੇ ਬਾਰੇ, ਅਤੇ ਜਿਹੜੇ ਕਿਸੇ ਨੂੰ ਪ੍ਰੋਬਲਮ ਹੈਗੀ ਵੀ ਆ ਉਹ ਤਾਂ ਲੈਣ ਹੀ ਲੈਣ, ਜੇ ਕਿਸੇ ਨੂੰ ਨਹੀਂ ਵੀ ਪ੍ਰੋਬਲਮ ਉਹ ਵੀ ਇਸ ਜੂਸ ਨੂੰ ਸ਼ੁਰੂ ਕਰ ਦੇਣ ਅਤੇ ਉਹਨਾਂ ਫਿਰ ਕੋਈ ਵੀ ਇਨ ਫਿਊਚਰ ਕੋਈ ਪ੍ਰੋਬਲਮ ਨਹੀਂ ਆਏਗੀ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਵੀਰ ਜੀ, ਠੀਕ ਹੈ। Thank you, thank you so much.
Thank you.